ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਕਾਂਗਰਸ ਦੇ ਵਿੱਚ ਆਪਸੀ ਧੜੇਬਾਜ਼ੀ ਨੈਕਸਟ ਲੈਵਲ ਤੇ ਪਹੁੰਚ ਗਈ ਹੈ। ਕਾਂਗਰਸ ਦੇ ਵਿੱਚ ਇੱਕ ਧੜਾ ਚਾਹੁੰਦਾ ਵੀ ਰਾਜਾ ਵੜਿੰਗ, ਜਿਹੜੇ ਇਸ ਵੇਲੇ ਮੌਜੂਦਾ ਸੂਬਾ ਪ੍ਰਧਾਨ ਨੇ, ਇਹਨਾਂ ਨੂੰ ਲਾਹਿਆ ਜਾਵੇ ਤੇ ਦੂਜਾ ਧੜਾ ਇਹ ਚਾਹੁੰਦਾ ਵੀ ਜੋ ਮਰਜ਼ੀ ਹੋ ਜਾਏ, ਅਸੀਂ ਰਾਜਾ ਵੜਿੰਗ ਲਹਿਣ ਨਹੀਂ ਦੇਣਾ। ਇਹਦੇ ਪਿੱਛੇ ਕੀ ਸਿਆਸਤ ਹੈ? ਰਾਹੁਲ ਗਾਂਧੀ ਨੂੰ ਕਿਉਂ ਇਹ ਸਭ ਦੇ ਵਿੱਚ ਇੰਟਰਵੀਨ ਕਰਨਾ ਪਿਆ? ਤੁਹਾਤੋਂ ਇਹ ਵੀ ਸਮਝਦੇ ਹਾਂ ਵੀ ਰਾਹੁਲ ਗਾਂਧੀ ਨੂੰ ਇਦਾਂ ਲੱਗਦਾ ਵੀ ਕੰਮ ਜਿਹੜਾ ਇਹ ਹੱਥੋਂ ਨਿਕਲਦਾ ਜਾਂਦਾ, ਕਿਤੇ punjab ਦੇ ਵਿੱਚ 2027 ਦੇ ਵਿੱਚ ਹਰਿਆਣੇ ਵਾਲਾ ਹਾਲ ਨਾ ਹੋ ਜਾਵੇ। ਦੂਜੇ ਪਾਸੇ ਡੱਲਾ ਸਾਹਿਬ, ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਵੀ ਜਿਹੜੀ ਤਰਨ ਤਾਰਨ ਦੇ ਵਿੱਚ ਹੁਣ ਜ਼ਿਮਨੀ ਚੋਣ ਹੋਣੀ ਹੈ, ਜਿੱਥੇ ਉਹ ਮੌਜੂਦਾ ਵਿਧਾਇਕ ਸੀਗੇ ਕਸ਼ਮੀਰ ਸਿੰਘ ਸੋਹਲ, ਉਹਨਾਂ ਦੀ ਅਨਫੋਰਚੂਨੇਟ ਜਿਹੜੀ ਡੈਥ ਹੋ ਗਈ। 5 ਮੈਂਬਰੀ ਕਮੇਟੀ ਜਿਹੜੀ ਅੰਮ੍ਰਿਤਪਾਲ ਦੇ ਸਹਿਯੋਗ ਦੇ ਨਾਲ ਹੁਣ ਉਹਨਾਂ ਨੂੰ ਮਿਲ ਗਿਆ, ਉਹਨੂੰ ਮਿਲ ਕੇ ਵੀ ਆਏ ਆ ਅੰਮ੍ਰਿਤਪਾਲ ਹੁਣਾਂ ਦੇ ਪਰਿਵਾਰਕ ਮੈਂਬਰਾਂ ਨੂੰ, ਉਹ ਵੀ ਇੱਕ ਉਮੀਦਵਾਰ ਦੀ ਤਲਾਸ਼ ਕਰ ਰਹੇ ਆ। ਹੁਣ ਸਵਾਲ ਡੱਲਾ ਸਾਹਿਬ ਇਹ ਆ ਵੀ ਇਹ ਉਮੀਦਵਾਰ ਅੰਮ੍ਰਿਤਪਾਲ ਵੱਲੋਂ ਖੜਾ ਕੀਤਾ ਜਾਏਗਾ ਜਾਂ 5 ਮੈਂਬਰੀ ਕਮੇਟੀ ਖੜੀ ਕਰੇਗੀ? ਦੂਜੇ ਪਾਸੇ giani ਰਘਬੀਰ singh, ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਰੁਖ ਕੀਤਾ ਸੀ ਮਾਨਯੋਗ Punjab and Haryana High Court ਦਾ, ਹਾਲਾਂਕਿ ਉਹਨਾਂ ਜਿਹੜੀ ਕੈਵੀਅਟ ਪਾਈ ਸੀ ਉਹ ਵਾਪਸ ਲੈ ਲਈ ਹੈ, ਪਰ ਇਹਦੇ ਲੈ ਕੇ sukhbir badal ਜਿਹੜੇ ਆ, ਇਹਨਾਂ ਦੀਆਂ ਚਿੰਤਾਵਾਂ ਵੱਧ ਸਕਦੀਆਂ, sukhbir badal ਦੀਆਂ ਸਮੱਸਿਆਵਾਂ ਵੱਧ ਸਕਦੀਆਂ। ਇਹ ਤਿੰਨ ਅਹਿਮ ਵਿਸ਼ੇ ਆ, ਪਰ ਸਭ ਤੋਂ ਪਹਿਲਾਂ ਇਹ ਦੱਸੋ ਵੀ ਕਾਂਗਰਸ ਦੇ ਵਿੱਚ ਨੈਕਸਟ ਲੈਵਲ ਤੇ ਜਿਹੜੀ ਧੜੇਬਾਜ਼ੀ ਪਹੁੰਚ ਗਈ ਹੈ, ਇਹ ਕਿਸੇ ਸਿੱਟੇ ਤੇ ਪਹੁੰਚੂਗੀ ਜਾਂ ਫਿਰ ਜਿੱਦਾਂ ਸ਼ੰਕਾ ਜ਼ਾਹਰ ਕੀਤਾ ਜਾ ਰਿਹਾ ਵੀ ਕਿਤੇ ਹਰਿਆਣੇ ਵਾਲਾ ਹਾਲ ਨਾ ਹੋ ਜਾਵੇ?
ਦੇਖੋ, ਸੱਚਮੁੱਚ ਕਾਂਗਰਸ ਦੀ ਚਿੰਤਾ ਤਾਂ ਬਹੁਤ ਵੱਡੀ ਹੈ। ਤੁਸੀਂ ਵੇਖੋ ਕਿ ਹਰਿਆਣੇ 'ਚ ਸਰਕਾਰ ਬਣੀ ਨੂੰ ਕਿੰਨਾ ਸਮਾਂ ਹੋ ਗਿਆ, ਹਜੇ ਤੱਕ ਹਰਿਆਣੇ ਦੇ ਵਿੱਚ ਕਾਂਗਰਸ ਪਾਰਟੀ ਆਪਣਾ ਵਿਰੋਧੀ ਧਿਰ ਦਾ ਲੀਡਰ ਨਹੀਂ ਚੁਣ ਸਕੀ।
ਬਿਲਕੁਲ ਠੀਕ।
ਇਹਦੇ ਪਿੱਛੇ ਕਾਰਨ ਪਤਾ ਕੀ ਹੈ ਸੰਦੀਪ ਜੀ? ਇਹਦੇ ਪਿੱਛੇ ਕਾਰਨ ਸਾਫ਼ ਹੈ। ਕਾਂਗਰਸ ਕਮੇਟੀ ਨੂੰ, ਆਲ ਇੰਡੀਆ ਕਾਂਗਰਸ ਕਮੇਟੀ ਨੂੰ ਇਹ ਡਰ ਹੈ ਵੀ ਜੇ ਅਸੀਂ ਹਰਿਆਣੇ 'ਚ ਕਿਸੇ ਇੱਕ ਧੜੇ ਦੇ ਲੀਡਰ ਨੂੰ ਲੀਡਰ ਆਫ ਓਪੋਜੀਸ਼ਨ ਲਾਉਂਦੇ ਆ ਤੇ ਕਿਤੇ ਦੂਜਾ ਧੜਾ ਪੂਰੇ ਦਾ ਪੂਰਾ ਬਗਾਵਤ ਕਰਕੇ ਕਿਤੇ ਬੀਜੇਪੀ ਨਾਲ ਹੀ ਨਾ ਸਾਂਝ ਪਾ ਲੇ, ਕਿਤੇ ਕਾਂਗਰਸ ਦੋ ਫਾੜ ਨਾ ਹੋ ਜੇ। ਇਹ ਸਭ ਤੋਂ ਵੱਡੀ ਚਿੰਤਾ ਰਾਹੁਲ ਗਾਂਧੀ ਨੂੰ ਹੈ ਕਾਂਗਰਸ ਦੀ ਹਰਿਆਣੇ 'ਚ। ਔਰ ਪਿੱਛੇ ਜਿਹੇ ਉਹ ਮੀਟਿੰਗ ਵੀ ਕਰਕੇ ਆਏ। ਸਭ ਤੋਂ ਵੱਧ ਕਾਂਗਰਸ ਦਾ ਨੁਕਸਾਨ ਅਗਰ ਹਰਿਆਣੇ 'ਚ ਕੀਤਾ ਤੇ ਉਹ ਧੜੇਬਾਜ਼ੀ ਨੇ ਕੀਤਾ। ਔਰ ਸਾਰੀ ਕਾਂਗਰਸ ਨੂੰ, ਦੁਨੀਆ ਦੀ ਕਾਂਗਰਸ ਨੂੰ ਇਹ ਭਰੋਸਾ ਸੀ ਵੀ haryana ਤਾਂ ਅਸੀਂ ਜਿੱਤੇ ਪਏ ਹਾਂ। ਜਿਵੇਂ punjab ਵਾਲੇ ਲੀਡਰਾਂ ਨੂੰ punjab ਦੀਆਂ 7 ਲੋਕ ਸਭਾ ਦੀਆਂ ਚੋਣਾਂ ਜਿੱਤ ਕੇ punjab ਕਾਂਗਰਸ ਵਾਲਿਆਂ ਨੂੰ ਇਹ ਵਹਿਮ ਹੋ ਗਿਆ ਕਿ 27 'ਚ ਤਾਂ ਸਾਡੀ ਸਰਕਾਰ ਆਈ ਪਈ ਹੈ। ਲੋਕ ਮੁੱਖ ਮੰਤਰੀ ਦੇ ਸੁਪਨੇ ਦਿਨ ਦਿਹਾੜੇ ਦੇਖਣ ਲੱਗ ਗਏ।
ਤੇ ਮੰਚਾਂ ਤੇ ਬੋਲਣ ਲੱਗ ਗਏ ਵੀ 27 ਚ ਤਾਂ ਅਸੀਂ ਆਏ ਪਏ ਹਾਂ। ਜਿਹੜਾ ਓਵਰ ਕੌਨਫੀਡੈਂਸ ਹੈ ਨਾ ਸੰਦੀਪ ਜੀ, ਉਹ ਬੜਾ ਖਤਰਨਾਕ ਹੁੰਦਾ ਹੈ। ਸਾਈਕਲ ਦੇ ਟਾਇਰ 'ਚ ਹਵਾ ਜ਼ਿਆਦਾ ਹੋਵੇ, ਉਹਦਾ ਪੈਂਚਰ ਹੋਣਾ ਤੈਅ ਮੰਨਿਆ ਜਾਂਦਾ ਹੈ। ਗੁਬਾਰੇ 'ਚ ਹਵਾ ਜ਼ਿਆਦਾ ਹੋਵੇ, ਉਹਦਾ ਫਟਣਾ ਤੈਅ ਮੰਨਿਆ ਜਾਂਦਾ ਹੈ। ਕਿਸੇ ਵਿਅਕਤੀ 'ਚ ਹੰਕਾਰ ਜ਼ਿਆਦਾ ਹੋਵੇ, ਉਹਦਾ ਟੁੱਟਣਾ ਮੰਨਿਆ ਜਾਂਦਾ ਹੈ ਤੈਅ ਕਿ ਇਹ ਹੁਣ ਫਟ ਜਾਊਗਾ ਵਿਅਕਤੀ। ਇਸੇ ਤਰ੍ਹਾਂ ਸਿਆਸਤ 'ਚ ਅਗਰ ਹੰਕਾਰ ਜ਼ਿਆਦਾ ਹੋ ਜੇ ਜਾਂ ਓਵਰ ਕੌਨਫੀਡੈਂਸ ਅੰਗਰੇਜ਼ੀ ਦਾ ਸ਼ਬਦ ਜ਼ਿਆਦਾ ਹੋ ਜੇ, ਅਤੀ ਆਤਮ ਵਿਸ਼ਵਾਸ, ਉਹ ਘਾਤਕ ਹੁੰਦਾ ਹੈ। ਉਹ ਪੋਲੀਟੀਕਲ ਤੌਰ ਤੇ ਸੁਸਾਈਡਲ ਹੁੰਦਾ ਹੈ, ਰਾਜਨੀਤਿਕ ਆਤਮ ਹੱਤਿਆ। ਉਹ ਹਰਿਆਣੇ 'ਚ ਹੋਈ ਹੈ ਕਾਂਗਰਸ ਦੀ। ਕਾਂਗਰਸ ਨੂੰ ਇੰਨਾ ਜ਼ਿਆਦਾ ਵਹਿਮ ਹੋ ਗਿਆ ਸੀ ਹਰਿਆਣੇ 'ਚ, ਔਰ ਉਹੀ ਵਹਿਮ punjab 'ਚ ਵੀ ਕਾਂਗਰਸੀਆਂ ਨੂੰ ਹੋਇਆ ਪਿਆ। ਹੁਣ ਮੈਂ ਜਦੋਂ ਸੰਵਿਧਾਨ ਬਚਾਓ ਰੈਲੀਆਂ ਦੇਖਦਾ, ਭਾਵੇਂ ਸੰਵਿਧਾਨ ਬਚਾਓ ਰੈਲੀਆਂ ਨੇ ਜਿਹੜੀਆਂ ਕਾਂਗਰਸ ਦੀਆਂ, ਉਹ ਪ੍ਰਭਾਵੀ ਨੇ, ਕਾਂਗਰਸ ਦੇ ਹਿਸਾਬ ਦੇ ਨਾਲ ਉਹਨਾਂ ਰੈਲੀਆਂ 'ਚ ਲੋਕ ਆ ਰਹੇ ਨੇ, ਜਦਕਿ punjab 'ਚ ਜੇ ਭਾਰਤੀ ਜਨਤਾ ਪਾਰਟੀ ਦੀ ਗੱਲ ਕਰ ਲਈਏ, ਭਾਰਤੀ ਜਨਤਾ ਪਾਰਟੀ ਦਾ ਕੋਈ ਇਸ ਤਰ੍ਹਾਂ ਦਾ ਐਕਟਿਵ ਪ੍ਰੋਗਰਾਮ ਨਹੀਂ ਚੱਲ ਰਿਹਾ ਜਿਹਦੇ 'ਚ 1000, 1500, 2000 ਲੋਕ ਇੱਕ ਮੰਚ ਤੇ ਇਕੱਠੇ ਹੋਇਆ ਕਰਦੇ ਹੋਣ। ਕਾਂਗਰਸ ਸੰਵਿਧਾਨ ਬਚਾਓ ਰੈਲੀਆਂ ਦੇ ਜ਼ਰੀਏ ਆਪਣਾ ਵੋਟ ਬੈਂਕ ਪਿੰਡਾਂ ਵਾਲਾ ਔਰ ਸ਼ਹਿਰਾਂ ਵਾਲਾ ਬਚਾਉਣ 'ਚ ਲੱਗੀ ਹੋਈ ਹੈ, ਪਰ ਜਿਹੜਾ ਆਤਮ ਵਿਸ਼ਵਾਸ ਵੱਧ ਗਿਆ ਇੰਨਾ ਜ਼ਿਆਦਾ ਕਿ ਮੰਚਾਂ ਤੋਂ ਬੋਲਣ ਲੱਗ ਗਏ ਕਾਂਗਰਸੀ ਲੀਡਰ ਵੀ ਸਾਡੀ ਸਰਕਾਰ ਤੈਅ ਹੈ, ਇਹ ਖਤਰਨਾਕ ਹੈ ਇਹ ਚੀਜ਼ਾਂ। ਔਰ ਹੁਣ ਜਿਹੜਾ ਕੰਮ ਅੜ ਗਿਆ, ਜਿਹੜੀ ਲੁਧਿਆਣਾ ਦੀ ਜ਼ਿਮਨੀ ਚੋਣ ਸੀ, ਉਹਨੇ ਕਾਂਗਰਸ ਦੇ ਵਿੱਚ ਕਲੀਅਰ ਕੱਟ ਡਿਵੀਜ਼ਨ ਦਿਖਾਈ। ਇਸ ਤੋਂ ਵੱਡੀ ਡਿਵੀਜ਼ਨ ਨਹੀਂ ਹੋ ਸਕਦੀ। ਜਿਵੇਂ ਆਪਣੇ ਨਾਲੀਆਂ ਹੁੰਦੀਆਂ ਨੇ ਜਿਨ੍ਹਾਂ ਚੋਂ ਪਾਣੀ ਲੰਘਦਾ, ਉਹਦੇ ਦੋ ਕਿਨਾਰੇ ਸਾਨੂੰ ਸਾਫ਼ ਦਿਖਦੇ ਨੇ। ਝੋਨੇ ਵਾਲੇ ਖੇਤ 'ਚ ਖਾਲ ਸਾਨੂੰ ਸਾਫ਼ ਦਿਖਦਾ। ਸੋ ਕਾਂਗਰਸ ਦੀ politics 'ਚ ਇੱਕ ਖਾਲ ਬਣ ਗਿਆ, ਖਾਲ ਦੇ ਦੋਨੇ ਪਾਸੇ ਦੋ ਧਿਰਾਂ ਖੜ ਗਈਆਂ। ਲੁਧਿਆਣਾ ਜ਼ਿਮਨੀ ਚੋਣ ਨੇ ਕਲੀਅਰ ਕੱਟ ਇਹ ਤਸਵੀਰ ਸਾਨੂੰ ਵਿਖਾਤੀ ਕਿ ਕਾਂਗਰਸ ਦੇ ਵਿੱਚ ਸਥਿਤੀ ਕੀ ਹੈ ਆਪਸੀ ਫੁੱਟ ਦੀ। ਜਦੋਂ ਕਾਂਗਰਸ ਦਾ ਪ੍ਰਧਾਨ, ਲੀਡਰ ਆਫ ਓਪੋਜੀਸ਼ਨ ਪ੍ਰਚਾਰ ਹੀ ਨਹੀਂ ਕਰ ਸਕੇ ਆਪਣੇ ਕੈਂਡੀਡੇਟ ਲਈ। ਹੁਣ ਜਿਹੜੀ ਤੁਸੀਂ ਗੱਲ ਕੀਤੀ ਵੀ ਕਾਂਗਰਸ ਦੀ ਫੁੱਟ ਨੈਕਸਟ ਲੈਵਲ ਤੇ ਚਲੀ ਗਈ, ਕੋਈ ਦੋ ਰਾਏ ਨਹੀਂ ਹੈ। ਇੱਕ ਧੜਾ ਭਾਰਤ ਭੂਸ਼ਣ ਆਸ਼ੂ ਦਾ, ਪ੍ਰਗਟ ਸਿੰਘ ਦਾ, ਰਾਣਾ ਗੁਰਜੀਤ ਸਿੰਘ ਦਾ, ਜਿਹਦੇ ਵਿੱਚ ਹੋਰ ਵੀ ਲੀਡਰ ਸੀ, ਇਹਨਾਂ
ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ।
ਚਰਨਜੀਤ ਚੰਨੀ, ਇਹਨਾਂ ਨੂੰ ਉਮੀਦ ਸੀ ਕਿ ਲੁਧਿਆਣਾ ਜ਼ਿਮਨੀ ਚੋਣ ਅਗਰ ਅਸੀਂ ਜਿੱਤ ਗਏ, ਇਹਨਾਂ ਨੂੰ ਤਾਂ ਉਮੀਦ ਸੀ ਅਸੀਂ ਜਿੱਤੇ ਪਏ ਹਾਂ, ਅਸੀਂ ਜਿੱਤ ਕੇ ਦਾਅਵਾ ਕਰਾਂਗੇ ਕਿ ਪ੍ਰਧਾਨ ਸਾਡੇ ਚੋਂ ਬਣਨਾ ਚਾਹੀਦਾ। ਪ੍ਰਗਟ ਸਿੰਘ ਵੀ ਪ੍ਰਧਾਨ ਦੀ ਦੌੜ 'ਚ ਸੀ। ਮੈਂ ਇੱਕ ਗੱਲ ਸਾਫ਼ ਕਰਦਾ ਕਿ ਕੋਈ ਵੀ ਲੀਡਰ ਨਾ ਕੈਮਰੇ ਅੱਗੇ ਮੰਨਦੇ ਨੇ, ਨਾ ਅਖਬਾਰਾਂ 'ਚ ਮੰਨਦੇ ਨੇ ਕਿ ਅਸੀਂ ਪ੍ਰਧਾਨ ਬਣਨਾ ਚਾਹੁੰਦੇ ਹਾਂ।
ਇਹ ਕੋਈ ਨਹੀਂ ਮੰਨਦਾ। ਇਹ ਸਾਰੇ ਇਹ ਦਾਅਵਾ ਕਰਦੇ ਨੇ ਵੀ ਅਸੀਂ ਪਾਰਟੀ ਦੇ ਡਿਸਪਲਿਨਡ ਸਿਪਾਹੀ ਹਾਂ, ਸਾਨੂੰ ਕੁਝ ਨਹੀਂ ਚਾਹੀਦਾ। ਪਰ ਜਿਹੜੀ politics ਹੈ ਉਹ ਸੰਕੇਤਾਂ ਤੋਂ ਚੱਲਦੀ ਹੈ। ਸੰਕੇਤ ਲੱਗਦੇ ਸੀ ਇਹਨਾਂ ਦੇ ਕਿ ਇਹ ਲੁਧਿਆਣਾ ਦੀ ਚੋਣ ਜਿੱਤ ਕੇ ਦਾਅਵਾ ਜਤਾਉਣਾ ਚਾਹੁੰਦੇ ਸੀ ਵੀ ਸਾਡੇ ਚੋਂ ਹੀ ਪ੍ਰਧਾਨਗੀ ਦੇ ਦਿਓ ਕਿਸੇ ਨੂੰ, ਭਾਵੇਂ ਪ੍ਰਗਟ ਸਿੰਘ ਨੂੰ ਪ੍ਰਧਾਨ ਬਣਾ ਦਿਓ, ਭਾਵੇਂ ਚਰਨਜੀਤ ਚੰਨੀ ਨੂੰ ਪ੍ਰਧਾਨ ਬਣਾ ਦਿਓ। ਹਾਲਾਂਕਿ ਰਾਣਾ ਗੁਰਜੀਤ ਭਾਰਤ ਭੂਸ਼ਣ ਆਸ਼ੂ ਦੀ ਕੈਂਪੇਨ ਦੇ ਕੋਆਰਡੀਨੇਟਰ ਹੋਣ ਦੇ ਨਾਤੇ ਇਸ ਗਰੁੱਪ ਦਾ ਹਿੱਸਾ ਬਣ ਗਏ। ਅਸਿੱਧੇ ਤੌਰ ਤੇ ਉਹ ਇਸ ਗਰੁੱਪ ਦਾ ਹਿੱਸਾ ਨਹੀਂ ਨੇ, ਕਿਉਂਕਿ ਰਾਣਾ ਗੁਰਜੀਤ ਵੀ ਦਾਅਵੇਦਾਰ ਨੇ ਪ੍ਰਧਾਨਗੀ ਦੇ। ਮਤਲਬ
ਨਹੀਂ, ਰਾਣਾ ਗੁਰਜੀਤ ਹੋਣਾਂ ਦੀ ਤਾਂ ਡੱਲਾ ਸਾਹਿਬ, ਰਾਣਾ ਗੁਰਜੀਤ ਤੇ ਸੁੰਦਰ ਸ਼ਾਮ ਅਰੋੜਾ ਦੀ ਤਾਂ ਡਿਊਟੀ ਲੱਗੀ ਸੀ ਵੀ ਤੁਸੀਂ ਚੋਣ ਜਿਹੜਾ ਇੰਚਾਰਜ, ਬਤੌਰ ਇੰਚਾਰਜ ਆਏ ਸੀ ਲੁਧਿਆਣਾ।
ਹਾਂ, ਪਰ ਇਹ ਵੀ ਕਿਸੇ ਨਾ ਕਿਤੇ ਇੱਕ ਹਿੱਸਾ ਜਾਂ ਤਾਂ ਬਣ ਹੀ ਗਏ ਸੀ ਗਰੁੱਪ ਦਾ। ਪਰ ਮੈਂ ਇਹ ਦੱਸ ਰਿਹਾ ਕਿ ਰਾਣਾ ਗੁਰਜੀਤ ਵੀ ਦਾਅਵੇਦਾਰਾਂ ਚੋਂ ਇੱਕ ਨੇ ਪ੍ਰਧਾਨਗੀ ਦੇ। ਔਰ ਸੁੰਦਰ ਸ਼ਾਮ ਅਰੋੜਾ ਨੂੰ ਵਾਪਸ ਲਿਆਂਦਾ ਸੀ ਪ੍ਰਤਾਪ ਸਿੰਘ ਬਾਜਵਾ ਨੇ। ਜਦੋਂ ਪ੍ਰਤਾਪ ਸਿੰਘ ਬਾਜਵਾ ਰਾਜਾ ਵੜਿੰਗ ਨੂੰ ਨਹੀਂ ਉੱਥੇ ਚੋਣ ਪ੍ਰਚਾਰ 'ਚ ਦੇਖਿਆ ਸੁੰਦਰ ਸ਼ਾਮ ਅਰੋੜਾ ਨੇ, ਸੁੰਦਰ ਸ਼ਾਮ ਅਰੋੜਾ ਨੇ ਵੀ ਪੈਰ ਖਿੱਚੇ, ਸਰਗਰਮ ਰਹੇ ਪਰ ਓਨੇ ਨਹੀਂ ਰਹੇ ਜਿੰਨੇ ਉਹਨਾਂ ਨੂੰ ਰਹਿਣਾ ਚਾਹੀਦਾ ਸੀ। ਇਹ ਤਾਂ ਗੱਲ ਦੁਨੀਆ ਜਾਣਦੀ ਹੈ। ਹੁਣ ਜਿਹੜੀ ਨੈਕਸਟ ਲੈਵਲ ਗੱਲ ਚਲੀ ਗਈ, ਕਾਂਗਰਸ ਦੀ ਹਾਈ ਕਮਾਂਡ ਤੱਕ ਇਹ ਗੱਲ ਪਹੁੰਚ ਗਈ ਕਿ ਕਾਂਗਰਸ ਦੀ ਜਿਹੜੀ ਇਲੈਕਸ਼ਨ ਸੀ ਜ਼ਿਮਨੀ ਚੋਣ, ਇਹਦੇ ਵਿੱਚ ਹਾਰ ਦਾ ਮੁੱਖ ਕਾਰਨ ਲਕੀਰ ਖਿੱਚ ਕੇ ਕਾਂਗਰਸ ਦਾ ਧੜਿਆਂ ਵਿੱਚ ਵੰਡੇ ਜਾਣਾ ਹੈ। ਔਰ ਹੁਣ ਇਹ ਮੰਨਿਆ ਜਾਂਦਾ ਹੈ ਕਿ ਇਸ ਹਾਰ ਦੇ ਨਾਲ ਚਰਨਜੀਤ ਚੰਨੀ ਨੂੰ ਬਹੁਤ ਵੱਡਾ ਝਟਕਾ ਲੱਗਿਆ, ਪ੍ਰਗਟ ਸਿੰਘ ਨੂੰ ਬਹੁਤ ਵੱਡਾ ਝਟਕਾ ਲੱਗਿਆ। ਕਿਉਂ ਲੱਗਿਆ? ਕਿਉਂਕਿ ਭਾਰਤ ਭੂਸ਼ਣ ਆਸ਼ੂ ਦੇ ਨਾਲ ਚਰਨਜੀਤ ਚੰਨੀ ਵੀ, ਪ੍ਰਗਟ ਸਿੰਘ ਵੀ ਇੱਕ ਗੁੱਟ ਦੇ ਤੌਰ ਤੇ ਦਿਖੇ ਜਾਣ ਲੱਗ ਗਏ। ਰਾਣਾ ਗੁਰਜੀਤ ਵੀ, ਇਹ ਸਾਰੇ ਇੱਕ ਗੁੱਟ ਦੇ ਨਾਲ ਦਿਖੇ ਜਾਣ ਲੱਗ ਗਏ। ਹਾਲਾਂਕਿ ਗੁਰਜੀਤ ਔਜਲਾ ਵੀ ਕਈ ਵਾਰੀ ਆਏ, ਪਰ ਗੁਰਜੀਤ ਔਜਲਾ ਕਿਸੇ ਗੁੱਟ ਦੇ ਵਿੱਚ ਆਮ ਤੌਰ ਤੇ ਕਦੀ ਸ਼ਾਮਲ ਹੋਏ ਨਹੀਂ। ਬਤੌਰ ਮੈਂਬਰ ਪਾਰਲੀਮੈਂਟ ਉਹ ਹਰ ਜਗ੍ਹਾ ਦਿਸਦੇ ਰਹੇ। ਉਹ ਸੰਵਿਧਾਨ ਬਚਾਓ ਰੈਲੀਆਂ ਵਾਲੀ ਟੀਮ ਦੇ ਨਾਲ ਵੀ, ਰਾਜਾ ਵੜਿੰਗ ਉਹਨਾਂ ਨਾਲ ਵੀ ਉਹਨਾਂ ਦਾ ਰਾਬਤਾ ਹੈ, ਉਹ ਵੀ ਮੈਂਬਰ ਪਾਰਲੀਮੈਂਟ ਨੇ। ਰਾਣਾ ਜਿਹੜੇ ਚਰਨਜੀਤ ਚੰਨੀ ਵੀ ਮੈਂਬਰ ਪਾਰਲੀਮੈਂਟ ਨੇ, ਸੁਖਜਿੰਦਰ ਰੰਧਾਵਾ ਵੀ ਮੈਂਬਰ ਪਾਰਲੀਮੈਂਟ ਨੇ, ਵੜਿੰਗ ਵੀ ਮੈਂਬਰ ਪਾਰਲੀਮੈਂਟ ਨੇ। ਔਰ ਤੁਸੀਂ ਵੇਖੋ ਇਹ ਸਾਰੇ ਉੱਪਰ ਇਕੱਠੇ ਨੇ, ਪਰ ਚਰਨਜੀਤ ਚੰਨੀ ਜਿਹੜੇ ਦਾਅਵੇਦਾਰ ਸੀ ਮੁੱਖ ਰੂਪ ਚ ਪ੍ਰਧਾਨਗੀ ਦੇ, ਜਾਂ ਪ੍ਰਗਟ ਸਿੰਘ ਪ੍ਰਧਾਨਗੀ ਦੇ ਦਾਅਵੇਦਾਰ ਸੀ ਕਿ ਅਗਰ ਇਹਨਾਂ ਦੇ ਹੱਥ ਪ੍ਰਧਾਨਗੀ ਆ ਗਈ ਤਾਂ ਫੇਰ punjab 27 ਚ, ਕਿਉਂਕਿ ਪ੍ਰਧਾਨਗੀ ਦਾ ਰੌਲਾ ਸੰਦੀਪ ਜੀ ਇਸ ਕਰਕੇ ਹੁੰਦਾ ਹੈ ਕਿ ਜਿਹੜਾ ਧੜਾ ਪ੍ਰਧਾਨ ਹੋਵੇ, ਜਦੋਂ ਟਿਕਟਾਂ ਵੰਡੀਆਂ ਜਾਂਦੀਆਂ ਨੇ ਤੇ ਪ੍ਰਧਾਨ ਉਸ ਸਿਲੈਕਸ਼ਨ ਕਮੇਟੀ ਦਾ ਹਿੱਸਾ ਹੁੰਦਾ ਹੈ। ਨਵਜੋਤ ਸਿੱਧੂ ਵੀ ਉਸ ਕਮੇਟੀ ਦਾ ਹਿੱਸਾ ਸੀ, ਪਰ ਨਵਜੋਤ ਸਿੱਧੂ ਨੂੰ ਕੱਲਿਆਂ ਪਾਤਾ ਸੀ। ਦੂਜੇ ਪਾਸੇ ਚਰਨਜੀਤ ਚੰਨੀ, ਰਾਜਾ ਵੜਿੰਗ, ਭਾਰਤ ਭੂਸ਼ਣ ਆਸ਼ੂ, ਸੁਖਜਿੰਦਰ ਰੰਧਾਵਾ, ਇਹ ਸਾਰੇ ਇੱਕ ਪਾਸੇ ਹੋ ਗਏ ਸੀ 22 ਤੋਂ ਪਹਿਲਾਂ। ਔਰ ਜਿਹੜੇ ਪ੍ਰਭਾਰੀ ਸੀ ਰਾਜਸਥਾਨ ਵਾਲੇ, ਬਾੜਮੇਰ ਵਾਲੇ ਹਰੀਸ਼ ਚੌਧਰੀ, ਇਹ ਸਾਰੇ ਇੱਕ ਪਾਸੇ ਸੀ।
ਔਰ ਨਵਜੋਤ ਸਿੱਧੂ ਇੱਕ ਪਾਸੇ ਰਹਿ ਗਿਆ ਸੀ। ਉਦੋਂ ਸੁਨੀਲ ਜਾਖੜ ਵੀ ਲਗਭਗ ਇਹਨਾਂ ਦੇ ਨਾਲ ਸੀ ਔਰ ਉਦੋਂ ਪ੍ਰਧਾਨ ਨਵਜੋਤ ਸਿੰਘ ਸਿੱਧੂ ਸੀ। ਨਵਜੋਤ ਸਿੰਘ ਸਿੱਧੂ ਨੂੰ ਓਨੀਆਂ ਟਿਕਟਾਂ ਨਹੀਂ ਸੀ ਮਿਲੀਆਂ ਜਿੰਨੀਆਂ ਟਿਕਟਾਂ ਇਹ ਦੂਜੇ ਲੈ ਗਏ ਸੀ, ਔਰ ਇਹ ਭਰੋਸਾ ਦੇ ਗਏ ਸੀ ਰਾਹੁਲ ਗਾਂਧੀ ਨੂੰ ਕਿ ਅਸੀਂ ਸਰਕਾਰ ਬਣਾ ਦਾਂਗੇ, ਸਾਡੀਆਂ 70-80 ਤੋਂ ਵੱਧ ਸੀਟਾਂ ਆਉਣਗੀਆਂ, ਵੀ ਜਿਵੇਂ ਮਰਜ਼ੀ ਹੋਵੇ ਭਾਵੇਂ 61 ਆਵੇ ਅਸੀਂ ਸਰਕਾਰ ਬਣਾ ਦਾਂਗੇ। ਇਹ ਰਾਹੁਲ ਗਾਂਧੀ ਨੂੰ ਭਰੋਸੇ ਦਿੱਤੇ ਸੀ ਇਹਨਾਂ ਨੇ। ਰਾਜਾ ਵੜਿੰਗ ਦੇ ਤੁਸੀਂ ਬਿਆਨ ਸੁਣੇ ਹੋਣੇ, ਇਹ ਵੀ ਚਰਨਜੀਤ ਚੰਨੀ ਦੀ ਤਾਰੀਫ ਕਰਦੇ ਨਹੀਂ ਸੀ ਥੱਕਦੇ ਰਾਜਾ ਵੜਿੰਗ। ਮੈਂ ਕਈ ਵਾਰੀ ਰਾਜਾ ਵੜਿੰਗ ਦਾ ਉਦੋਂ ਬਿਆਨ ਸੁਣਦਾ ਸੀ ਤੇ ਮੈਂ ਬੜਾ ਹੈਰਾਨ ਹੁੰਦਾ ਸੀ ਕਿ ਰਾਜਾ ਵੜਿੰਗ ਇਹ ਵੀ ਬਹੁਤ ਜ਼ਿਆਦਾ ਓਵਰ ਕੌਨਫੀਡੈਂਸ ਦਿਖਾ ਰਿਹਾ ਵੀ ਚਰਨਜੀਤ ਚੰਨੀ ਦੀ ਅਗਵਾਈ 'ਚ ਅਸੀਂ 80 ਸੀਟਾਂ ਜਿੱਤਾਂਗੇ। ਚਰਨਜੀਤ ਚੰਨੀ ਉਹਨਾਂ ਨੂੰ ਵੀ ਇਹ ਭਰੋਸਾ ਹੋ ਗਿਆ ਸੀ ਵੀ ਸਰਕਾਰ ਬਣੀ ਪਈ ਹੈ। ਉਹ ਤਾਂ ਚਲੋ ਚਰਨਜੀਤ ਚੰਨੀ ਦਾ ਇੱਕ ਰਿਸ਼ਤੇਦਾਰ ਨੋਟਾਂ ਨਾਲ ਫੜਿਆ ਗਿਆ, ਕਰੋੜਾਂ ਰੁਪਿਆ ਨਾਲ। ਇੰਨੇ ਨੋਟ ਤਾਂ ਅਸੀਂ ਆਪਣੀ ਜ਼ਿੰਦਗੀ 'ਚ ਕਦੀ ਨੰਗੀ ਅੱਖ ਨਾਲ ਵੇਖਣ ਦਾ ਸੁਪਨਾ ਵੀ ਨਹੀਂ ਲਿਆ ਜਿੰਨੇ ਨੋਟਾਂ ਨਾਲ ਕਰੋੜਾਂ ਨਾਲ ਉਹ ਫੜਿਆ ਗਿਆ ਤੇ ਹਾਰ ਗਏ। ਚਲੋ ਜੋ ਵੀ ਹੋਇਆ ਉਹ ਤਾਂ ਸਾਰਿਆਂ ਨੂੰ ਪਤਾ ਹੈ। ਪਰ ਹੁਣ ਇਹ ਲੱਗਦਾ ਸੀ ਚਰਨਜੀਤ ਚੰਨੀ, ਪ੍ਰਗਟ ਸਿੰਘ, ਇਹ ਸਾਰੀ ਧਿਰ ਨੂੰ ਇਹਨਾਂ ਦੀ ਕੋਸ਼ਿਸ਼ ਸੀ ਕਿ ਪ੍ਰਧਾਨਗੀ ਸਾਡੇ ਹੱਥ ਆਵੇ। ਹਰ ਬੰਦਾ ਪ੍ਰਧਾਨ ਬਣਨਾ ਚਾਹੁੰਦਾ ਜੀ ਕਾਂਗਰਸ ਦਾ। ਇਹਨਾਂ ਦਾ ਦਾਅਵਾ ਹੁੰਦਾ ਕਿ ਹਰ ਬੰਦਾ ਬਣਨਾ ਚਾਹੁੰਦਾ ਜੀ, ਜਿਹਨੂੰ ਹਾਈ ਕਮਾਂਡ ਬਣਾਊਗੀ ਉਹ ਸਿਰ ਮੱਥੇ ਹੈ, ਪਰ ਕੋਸ਼ਿਸ਼ਾਂ ਵੀ ਸਾਰੇ ਕਰਦੇ ਆ। ਹੁਣ ਅਗਰ ਚਰਨਜੀਤ ਚੰਨੀ ਜਾਂ ਪ੍ਰਗਟ ਸਿੰਘ ਪ੍ਰਧਾਨ ਬਣਦੇ ਤੇ ਜਿਹੜੀਆਂ 27 ਚ ਟਿਕਟਾਂ ਦਿੱਤੀਆਂ ਜਾਣੀਆਂ ਸੀ ਉਹਨਾਂ ਦੇ ਵਿੱਚ ਇਹਨਾਂ ਦਾ ਦਖਲ ਵੱਡਾ ਹੋ ਜਾਣਾ ਸੀ, ਚਰਨਜੀਤ ਚੰਨੀ ਦਾ, ਪ੍ਰਗਟ ਸਿੰਘ ਦਾ ਜਾਂ ਇਹਨਾਂ ਦੇ ਗਰੁੱਪ ਚੋਂ। ਤੇ ਅਗਰ ਵੱਧ ਟਿਕਟਾਂ ਦਵਾ ਜਾਂਦੇ, ਇਹਨਾਂ ਦੇ ਵੱਧ ਐਮਐਲਏ ਬਣਨੇ ਸੀ ਤੇ ਫੇਰ ਕੋਈ ਦੂਜੀ ਧਿਰ ਦੇ ਮੁੱਖ ਮੰਤਰੀ ਦੇ ਚਿਹਰੇ ਦਾ ਦਾਅਵਾ ਫਿੱਕਾ ਪੈ ਜਾਣਾ ਸੀ। ਹੁਣ ਹੋਇਆ ਕੀ, ਲੁਧਿਆਣੇ ਵਾਲੀ ਚੋਣ ਹਾਰ ਗਏ, ਅਸਤੀਫਾ ਦੇਣਾ ਪਿਆ, ਪ੍ਰਗਟ ਸਿੰਘ ਨੂੰ ਵੀ ਅਸਤੀਫਾ ਦੇਣਾ ਪਿਆ, ਭਾਰਤ ਭੂਸ਼ਣ ਆਸ਼ੂ ਨੂੰ ਵੀ ਦੇਣਾ ਪਿਆ, ਕਿੱਕੀ ਢਿੱਲੋਂ ਵੀ ਦੇ ਗਿਆ। ਇੱਕ ਤਰੀਕੇ ਨਾਲ ਇਸ ਹਾਰ ਨਾਲ ਪ੍ਰਗਟ ਸਿੰਘ ਅਸਤੀਫਾ ਦੇ ਕੇ ਪ੍ਰਧਾਨਗੀ ਦੀ ਦੌੜ ਚੋਂ ਬਾਹਰ ਹੋ ਗਏ। ਚਰਨਜੀਤ ਚੰਨੀ ਭਾਵੇਂ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ ਐਮਪੀ ਨੇ, ਪਰ ਪ੍ਰਧਾਨਗੀ ਦੀ ਦੌੜ ਚੋਂ ਉਹਨਾਂ ਤੇ ਵੀ ਨੁਕਸਾਨ ਹੋਇਆ। ਕਾਂਗਰਸ ਹਾਈ ਕਮਾਂਡ ਸੋਚਦੀ ਹੋਣੀ ਹੈ ਕਿ ਚਰਨਜੀਤ ਚੰਨੀ ਮੁੱਖ ਮੰਤਰੀ ਦਾ ਚਿਹਰਾ ਸੀ, ਚਲੋ ਮੰਨ ਲਿਆ ਕਿ ਕੈਪਟਨ ਅਮਰਿੰਦਰ ਦੀ ਐਂਟੀ ਇਨਕੰਬੈਂਸੀ ਸੀ, ਚੰਨੀ ਦੇ ਰਿਸ਼ਤੇਦਾਰ ਦਾ ਕਸੂਰ ਨਿਕਲਿਆ ਜਾਂ ਨੋਟ ਫੜੇ ਗਏ, ਪਤਾ ਨਹੀਂ ਉਹ ਸੱਚ ਹੈ ਝੂਠ ਹੈ, ਅਦਾਲਤਾਂ ਦੱਸਣਗੀਆਂ। ਤੇ ਚਰਨਜੀਤ ਚੰਨੀ ਜਲੰਧਰ 'ਚ ਐਡੀ ਵੱਡੀ ਜਿੱਤ ਕਰਨ ਤੋਂ ਬਾਅਦ ਫੇਰ ਉੱਭਰੇ ਤੇ ਹੁਣ ਚਰਨਜੀਤ ਚੰਨੀ ਨੂੰ ਕਾਂਗਰਸ ਹਾਈ ਕਮਾਂਡ ਇਸ ਇੰਜ ਦੇਖ ਰਹੀ ਸੀ ਵੀ ਕੋਈ ਗੱਲ ਨਹੀਂ, ਰਾਹੁਲ ਗਾਂਧੀ ਨੇ ਸੋਚਿਆ ਹੋਣਾ ਵੀ ਚਲੋ ਕੋਈ ਗੱਲ ਨਹੀਂ, ਅਗਰ ਭਾਰਤ ਭੂਸ਼ਣ ਆਸ਼ੂ ਇਹਨਾਂ ਦਾ ਗਰੁੱਪ ਸਟੈਂਡ ਲੈ ਗਿਆ ਤੇ ਇਹ ਜਿੱਤ ਜਾਣਗੇ। ਰਾਹੁਲ ਗਾਂਧੀ ਨੇ ਵੀ ਸੋਚਿਆ ਹੋਣਾ ਇਹ ਜਿੱਤ ਜਾਣਗੇ। ਭੁਪੇਸ਼ ਬਘੇਲ ਤੋਂ ਫੀਡਬੈਕ ਲਈ ਹੋਣੀ ਹੈ ਰਾਹੁਲ ਗਾਂਧੀ ਨੇ, ਔਰ ਮੱਲਿਕਾਰਜੁਨ ਖੜਗੇ ਨੇ ਵੀ ਫੀਡਬੈਕ ਲਈ ਹੋਣੀ ਹੈ। ਭੁਪੇਸ਼ ਬਘੇਲ ਬੁਰੀ ਤਰ੍ਹਾਂ ਨਾਲ ਕਾਂਗਰਸ ਦੇ ਪ੍ਰਭਾਰੀ ਫੇਲ ਹੋ ਗਏ। ਪ੍ਰਭਾਰੀ ਕਾਹਦੇ ਲਈ?
ਕਿ ਏਕਤਾ ਹੋਵੇ। ਹੁਣ ਤੁਸੀਂ ਵੇਖੋ, ਅਗਰ ਭੁਪੇਸ਼ ਬਘੇਲ ਤੋਂ ਕਾਂਗਰਸ ਇਕੱਠੀ ਨਹੀਂ ਹੋਈ ਤੇ ਰਾਹੁਲ ਗਾਂਧੀ ਨੂੰ, ਮੈਂ ਸੁਣ ਰਿਹਾ ਸੀ ਬੜੇ ਸੀਨੀਅਰ ਪੱਤਰਕਾਰ ਸਾਡੇ ਬੋਲ ਰਹੇ ਸੀ ਕਿ ਕਿਸ਼ੋਰੀ ਲਾਲ ਦੀ ਡਿਊਟੀ ਲਾਉਣੀ ਪਈ ਵੀ ਭਾਈ ਇਹਨਾਂ ਦਾ ਮਸਲਾ ਨਿਬੇੜੋ। ਸੋ ਕਿਸ਼ੋਰੀ ਲਾਲ ਰਾਹੁਲ ਗਾਂਧੀ ਨੂੰ ਵਿੱਚ ਪਾਉਣਾ ਪਿਆ, ਜਿਹੜੇ ਲੁਧਿਆਣੇ ਤੋਂ ਨੇ। ਕਿਸ਼ੋਰੀ ਲਾਲ, ਉਹਨਾਂ ਦਾ ਪਿਛੋਕੜ ਲੁਧਿਆਣੇ ਦਾ। ਉਹਨਾਂ ਦੇ ਪਰਿਵਾਰ 'ਚ ਕੋਈ ਦੁਨੀਆ ਤੋਂ ਚਲਿਆ ਗਿਆ ਸੀ। ਰਾਹੁਲ ਗਾਂਧੀ 22 ਦੀਆਂ ਚੋਣਾਂ ਤੋਂ ਪਹਿਲਾਂ ਉਚੇਚੇ ਤੌਰ ਤੇ ਅਫਸੋਸ ਪ੍ਰਗਟ ਕਰਨ ਆਏ ਸੀ। ਨਵਜੋਤ ਸਿੰਘ ਸਿੱਧੂ ਵੀ ਬਤੌਰ ਪ੍ਰਧਾਨ ਅਫਸੋਸ ਪ੍ਰਗਟ ਕਰਨ ਗਏ ਸੀ। ਕਿਸ਼ੋਰੀ ਲਾਲ ਦਾ ਲੁਧਿਆਣੇ 'ਚ ਵੀ ਚੰਗਾ ਸਤਿਕਾਰ ਹੈ, ਬੜੇ ਇਮਾਨਦਾਰ ਲੀਡਰ, ਜ਼ਮੀਨੀ ਲੀਡਰ ਮੰਨੇ ਜਾਂਦੇ ਨੇ। ਸੋ
ਅਮੇਠੀ ਤੋਂ ਮੈਂਬਰ ਪਾਰਲੀਮੈਂਟ ਨੇ ਉਹ,
ਮੈਂਬਰ ਪਾਰਲੀਮੈਂਟ ਨੇ ਰਾਹੁਲ ਗਾਂਧੀ ਉਹਨਾਂ ਨੇ ਆਪਣੀ ਸੀਟ ਤੋਂ। ਔਰ ਤੁਸੀਂ ਵੇਖੋ ਕਿ ਭੁਪੇਸ਼ ਬਘੇਲ ਪ੍ਰਭਾਰੀ ਜਦੋਂ ਮਸਲਾ ਹੱਲ ਨਹੀਂ ਕਰ ਸਕਿਆ ਤੇ ਉਹਨਾਂ ਨੂੰ ਕਿਸ਼ੋਰੀ ਲਾਲ ਦੀ ਐਂਟਰੀ ਕਰਾਉਣੀ ਪਈ ਵੀ ਇਹਨਾਂ ਦਾ ਕੰਮ ਨਿਬੇੜੋ। ਹੁਣ ਸੰਦੀਪ ਜੀ, ਇਸ ਹਾਰ ਨਾਲ ਚਰਨਜੀਤ ਚੰਨੀ ਦਾ ਪ੍ਰਧਾਨਗੀ ਦਾ ਔਰ ਮੁੱਖ ਮੰਤਰੀ ਦੇ ਚਿਹਰੇ ਦਾ ਦਾਅਵਾ ਫਿੱਕਾ ਪੈ ਗਿਆ। ਕਿਉਂ ਫਿੱਕਾ ਪੈ ਗਿਆ? ਚਰਨਜੀਤ ਚੰਨੀ ਮੇਰੇ ਵੀ ਪਸੰਦੀਦਾ ਲੀਡਰ ਹੈ, ਚਰਨਜੀਤ ਚੰਨੀ ਸਿਆਣੇ ਲੀਡਰ ਨੇ। ਦਾਅਵਾ ਇਸ ਕਰਕੇ ਫਿੱਕਾ ਪੈ ਗਿਆ ਕਿ ਚਰਨਜੀਤ ਚੰਨੀ ਉਹਨਾਂ ਨੂੰ ਗੁੱਟਬਾਜ਼ੀ ਤੋਂ ਉੱਪਰ ਉੱਠਣਾ ਚਾਹੀਦਾ ਸੀ। ਮੈਨੂੰ ਨਹੀਂ ਪਤਾ ਚਰਨਜੀਤ ਚੰਨੀ ਨੂੰ ਕਿਸੇ ਨੇ ਸਲਾਹ ਦਿੱਤੀ ਜਾਂ ਨਹੀਂ ਦਿੱਤੀ। ਅਗਰ ਭਾਰਤ ਭੂਸ਼ਣ ਆਸ਼ੂ ਜਾਂ ਦੂਸਰਾ ਉਹਨਾਂ ਦਾ ਗਰੁੱਪ ਨਹੀਂ ਚਾਹੁੰਦਾ ਸੀ ਰਾਜਾ ਵੜਿੰਗ ਆਵੇ, ਪ੍ਰਤਾਪ ਬਾਜਵਾ ਆਵੇ, ਚਰਨਜੀਤ ਚੰਨੀ ਨੂੰ ਆਪ ਜਾਣਾ ਚਾਹੀਦਾ ਸੀ ਲੁਧਿਆਣਾ ਜ਼ਿਮਨੀ ਚੋਣ ਲਈ ਸੱਦਾ ਦੇਣ ਪ੍ਰਤਾਪ ਬਾਜਵੇ ਕੋਲੇ, ਰਾਜਾ ਵੜਿੰਗ ਕੋਲੇ ਕਿ ਪ੍ਰਧਾਨ ਜੀ ਤੁਸੀਂ ਵੀ ਚੱਲੋ, ਲੀਡਰ ਆਫ ਆਪੋਜੀਸ਼ਨ ਬਾਜਵਾ ਸਾਹਿਬ ਤੁਸੀਂ ਵੀ ਚੱਲੋ, ਮੈਂ ਤੁਹਾਨੂੰ ਲੈਣ ਆਇਆ। ਚਰਨਜੀਤ ਚੰਨੀ ਲੈਣ ਗਿਆ ਹੁੰਦਾ ਰਾਜਾ ਵੜਿੰਗ ਨੂੰ ਔਰ ਪ੍ਰਤਾਪ ਬਾਜਵਾ ਨੂੰ, ਫਿਰ ਆਸ਼ੂ ਨੂੰ ਪਸੰਦ ਸੀ ਜਾਂ ਨਹੀਂ ਪਸੰਦ ਸੀ, ਆਸ਼ੂ ਨੇ ਸੱਦਿਆ ਸੀ ਜਾਂ ਨਹੀਂ ਸੱਦਿਆ ਸੀ? ਕਿਉਂਕਿ ਚਰਨਜੀਤ ਚੰਨੀ ਦਾ ਕੱਦ ਵੱਡਾ ਹੈ। ਕਈ ਵਾਰੀ ਵਿਆਹ 'ਚ ਸ਼ਾਮਲ ਹੋਣ ਤੋਂ ਕੋਈ ਵਿਅਕਤੀ ਇਨਕਾਰ ਕਰਦੇ ਤੇ ਘਰ ਦਾ ਕੋਈ ਵੱਡਾ ਚਲਿਆ ਜਾਂਦਾ ਮਨਾਉਣ ਵੀ ਚਲੋ ਜੀ ਚਲੋ ਆਪਾਂ ਸਭ ਬਹਿ ਕੇ। ਸੋ ਚਰਨਜੀਤ ਚੰਨੀ ਕਿਉਂਕਿ ਸਾਬਕਾ ਮੁੱਖ ਮੰਤਰੀ ਸੀ, ਉਹ ਹੁਣ ਵੀ ਮੁੱਖ ਮੰਤਰੀ ਦੇ ਚਿਹਰੇ ਦੇ ਦਾਅਵੇਦਾਰ ਨੇ। ਉਹਨਾਂ ਨੂੰ ਇਸ ਸਾਰੀ ਰਾਜਨੀਤਿਕ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਪਹਿਲ ਕਰਨੀ ਚਾਹੀਦੀ ਸੀ। ਉਹਦੇ ਨਾਲ ਚਰਨਜੀਤ ਚੰਨੀ ਦਾ ਕੱਦ ਵੱਡਾ ਹੋ ਜਾਣਾ ਸੀ। ਪਰ ਚਲੋ ਹੁਣ ਜੋ ਗੁਜ਼ਰ ਗਿਆ ਉਹ ਗੁਜ਼ਰ ਗਿਆ। ਪਰ ਉਹਦਾ ਸਾਈਡ ਇਫੈਕਟ ਕੀ ਹੈ? ਉਹਦਾ ਸਾਈਡ ਇਫੈਕਟ ਇਹ ਹੈ ਕਿ ਚਰਨਜੀਤ ਚੰਨੀ ਅਗਰ ਹੁਣ ਪ੍ਰਧਾਨ ਵੀ ਬਣਾ ਦਿੰਦੇ ਨੇ, ਕੀ ਸਾਰਿਆਂ ਨੂੰ ਲੈ ਕੇ ਚੱਲ ਸਕਣਗੇ? ਹੁਣ ਸਥਿਤੀ ਕੀ ਹੈ? ਰਾਹੁਲ ਗਾਂਧੀ ਔਖਾ ਕਿਉਂ ਹੈ? ਉਹ ਕਹਿੰਦਾ ਮੈਂ ਜੇ ਕਿਸੇ ਨੂੰ ਵੀ ਪ੍ਰਧਾਨ ਬਣਾਉਣਾ, ਅੱਧੀ ਕਾਂਗਰਸ ਨਾਲ ਨਹੀਂ ਚੱਲਣੀ। ਹੁਣ ਜੇ ਮੰਨ ਲਓ ਚਰਨਜੀਤ ਚੰਨੀ ਨੂੰ ਪ੍ਰਧਾਨ ਬਣਾਤਾ, ਕੀ ਵੜਿੰਗ ਧੜਾ ਨਾਲ ਚੱਲੂ?
ਸਵਾਲ ਹੀ ਡੱਲਾ ਸਾਹਿਬ ਇਹ ਹੈ ਵੀ ਗੁੱਟਬਾਜੀ ਨੈਕਸਟ ਲੈਵਲ ਤੇ ਪਹੁੰਚ ਗਈ ਹੈ ਵੀ ਇਹ ਮਸਲਾ ਹੱਲ ਹੋਊ ਕਿੱਦਾਂ?
ਜੇ ਰਾਣਾ ਗੁਰਜੀਤ ਨੂੰ ਪ੍ਰਧਾਨ ਬਣਾਤਾ, ਕੀ ਪ੍ਰਤਾਪ ਬਾਜਵਾ, ਸੁਖਜਿੰਦਰ ਰੰਧਾਵਾ, ਰਾਜਾ ਵੜਿੰਗ ਤੇ ਬਾਕੀ ਹੋਰ ਤਮਾਮ ਵੱਡੇ ਲੀਡਰ ਨਾਲ ਚੱਲਣਗੇ? ਤ੍ਰਿਪਤ ਰਜਿੰਦਰ ਸਿੰਘ ਬਾਜਵਾ ਆਸ਼ੂ ਹੋਣਾਂ ਵਾਲੇ ਪਾਸੇ ਆਪਾਂ ਵੇਖਿਆ ਕਈ ਵਾਰ। ਹੁਣ ਪ੍ਰਧਾਨ ਬਣਾਉਣ ਕਿਹਨੂੰ? ਜੇ ਸੁਖਜਿੰਦਰ ਰੰਧਾਵਾ ਨੂੰ ਬਣਾਉਂਦੇ ਆ, ਕੀ ਆਸ਼ੂ ਗੁੱਟ ਨਾਲ ਚੱਲੂ? ਇਹ ਰੌਲਾ ਹੈ ਰਾਹੁਲ ਗਾਂਧੀ ਅੱਗੇ। ਹੁਣ ਜਿਹੜਾ ਪ੍ਰਤਾਪ ਬਾਜਵਾ ਵਾਲਾ ਗਰੁੱਪ ਹੈ, ਸੁਖਜਿੰਦਰ ਰੰਧਾਵਾ ਰਾਜਾ ਵੜਿੰਗ ਵਾਲਾ, ਉਹ ਸਟੈਂਡ ਲਈ ਬੈਠਾ ਹੈ ਕਿ ਜੀ ਰਾਜਾ ਵੜਿੰਗ ਠੀਕ ਕੰਮ ਕਰ ਰਿਹਾ। ਕਾਂਗਰਸ ਹਾਈ ਕਮਾਂਡ ਤੱਕ ਇਹ ਸੁਨੇਹੇ ਜਾ ਰਹੇ ਨੇ ਕਿ ਰਾਜਾ ਵੜਿੰਗ ਠੀਕ ਕੰਮ ਕਰ ਰਿਹਾ ਹੈ। ਜਿੰਨਾ punjab 'ਚ ਜ਼ਿਲ੍ਹਿਆਂ ਦਾ ਸੰਗਠਨ ਹੈ, ਉਹ ਰਾਜਾ ਵੜਿੰਗ ਦੇ ਨਾਲ ਹੈ। ਅੱਜ ਦੀ ਘੜੀ ਪ੍ਰਗਟ ਸਿੰਘ ਤੋਂ, ਭਾਰਤ ਭੂਸ਼ਣ ਆਸ਼ੂ ਤੋਂ, ਸੁਖਜਿੰਦਰ ਆਪਣੇ ਚਰਨਜੀਤ ਚੰਨੀ ਤੋਂ ਰਾਜਨੀਤਿਕ ਤੌਰ ਤੇ ਪ੍ਰਧਾਨ ਤਾਂ ਹੈ ਹੀ ਹੈ ਰਾਜਾ ਵੜਿੰਗ, ਗਰੁੱਪ ਵਾਲੇ ਪੱਖੋਂ ਵੀ ਤਕੜਾ ਹੋ ਗਿਆ ਰਾਜਾ ਵੜਿੰਗ। ਤੁਸੀਂ ਰਾਜਾ ਵੜਿੰਗ ਨੂੰ ਅੱਜ ਕਮਜ਼ੋਰ ਲੀਡਰ ਨਹੀਂ ਕਹਿ ਸਕਦੇ। ਜਿਵੇਂ ਇੱਕ ਕਹਾਵਤ ਹੈ ਨਾ, ਚੋਣਾਂ ਦੇ ਦਿਨਾਂ 'ਚ ਨਾਅਰੇ ਲੱਗਦੇ ਨੇ, ਉਹ ਸਥਿਤੀ ਬਣੀ ਹੋਈ ਹੈ। ਰਾਜਾ ਵੜਿੰਗ ਦੇ ਹਮਾਇਤੀ ਨੇ ਜਿਹੜੇ, ਉਹ ਇਸ ਤਰ੍ਹਾਂ ਦੀ ਨਾਅਰੇਬਾਜ਼ੀ ਤੇ ਆ ਗਏ ਵੀ ਰਾਜਾ ਵੜਿੰਗ ਲਹਿਣ ਨਹੀਂ ਦੇਣਾ, ਵੀ ਰਾਜਾ ਵੜਿੰਗ ਨਹੀਂ ਅਸੀਂ ਲਹਿਣ ਦਿੰਦੇ। ਹੁਣ ਉਹਨਾਂ ਨੇ ਵੀ ਆਪਣੀ ਇੱਜ਼ਤ ਦਾ ਸਵਾਲ ਬਣਾ ਲਿਆ ਵੀ ਅਸੀਂ ਭਾਈ ਰਾਜਾ ਵੜਿੰਗ ਨਹੀਂ ਲਹਿਣ ਦੇਣਾ, ਤੇ ਰਾਜਾ ਵੜਿੰਗ ਵੀ ਪੂਰੇ ਹੌਸਲੇ ਨਾਲ, ਕੌਨਫੀਡੈਂਸ ਨਾਲ ਅੱਗੇ ਵਧ ਰਿਹਾ। ਹੁਣ ਸਮਾਂ ਰਹਿ ਗਿਆ 1 ਸਾਲ 7-8 ਮਹੀਨੇ। ਮੈਨੂੰ ਇਸ ਗੱਲ ਦਾ ਚਿੰਤਾ ਹੈ, ਮੈਨੂੰ ਇਸ ਗੱਲ ਦੀ ਚਿੰਤਾ ਹੈ ਕਿ ਕਾਂਗਰਸ ਹਾਈ ਕਮਾਂਡ ਨਵੇਂ ਸਿਰੇ ਤੋਂ punjab 'ਚ ਪ੍ਰਭਾਰੀ ਬਦਲੇਗੀ। ਭੁਪੇਸ਼ ਬਘੇਲ ਵੀ ਹੁਣ ਲੰਬੇ ਚੱਲਣ ਵਾਲੇ ਨਹੀਂ ਨੇ। ਭੁਪੇਸ਼ ਬਘੇਲ ਜਿਸ ਤਰ੍ਹਾਂ ਨਾਲ ਫੇਲ ਕਰਾਰ ਦੇਤੇ punjab ਦੇ ਲੀਡਰਾਂ ਨੇ, punjab ਦੇ ਲੀਡਰਾਂ ਵਾਲੇ,
ਕੀ ਪਤਾ ਫਿਰ ਡੱਲਾ ਸਾਹਿਬ ਕਿਸ਼ੋਰੀ ਲਾਲ ਹੋਣਾਂ ਨੂੰ ਵੀ punjab ਪ੍ਰਭਾਰੀ ਬਣਾ ਦਿੱਤਾ ਜਾਵੇ।
ਪਰ ਦੇਖੋ ਅੱਜ ਸਥਿਤੀ ਇਹ ਹੈ ਕਿਉਂਕਿ ਕਿਸ਼ੋਰੀ ਲਾਲ ਲੁਧਿਆਣੇ ਨਾਲ ਸੰਬੰਧਿਤ ਨੇ, ਕਿਸ਼ੋਰੀ ਲਾਲ ਜੀ ਦੀ ਨੇੜਤਾ ਮੰਨੀ ਜਾਂਦੀ ਹੈ ਆਸ਼ੂ ਨਾਲ, ਭਾਰਤ ਭੂਸ਼ਣ ਆਸ਼ੂ ਉਹਨਾਂ ਨੂੰ ਆਪਣਾ ਇੱਕ ਤਰੀਕੇ ਨਾਲ ਸਿਆਸੀ ਗੁਰੂ ਹੀ ਕਹਿ ਲਓ, ਮੰਨਦੇ ਤਾਂ ਨਹੀਂ ਸਾਰਵਜਨਿਕ ਤੌਰ ਤੇ, ਮੰਨਦੇ ਆ। ਕਿਸ਼ੋਰੀ ਲਾਲ ਨੂੰ ਇੱਕ ਤਰੀਕੇ ਨਾਲ ਭਾਰਤ ਭੂਸ਼ਣ ਆਸ਼ੂ ਸਿਆਸੀ ਗੁਰੂ ਮੰਨਦੇ ਨੇ, ਤੇ ਕਿਸ਼ੋਰੀ ਲਾਲ ਇਹਨਾਂ ਚੋਣਾਂ 'ਚ ਸਰਗਰਮ ਵੀ ਰਹੇ ਨੇ ਭਾਰਤ ਭੂਸ਼ਣ ਆਸ਼ੂ ਦੇ ਨਾਲ। ਸੋ ਮੈਨੂੰ ਇਹ ਲੱਗਦਾ ਹੈ ਕਿ ਕਿਸ਼ੋਰੀ ਲਾਲ ਉਹਨਾਂ ਨੂੰ ਵੀ ਪ੍ਰਭਾਰੀ ਲਾ ਸਕਦੇ ਨੇ, ਪਰ ਮੈਨੂੰ ਇਹ ਲੱਗਦਾ ਹੈ ਕਿ ਕਾਂਗਰਸ ਦੀ ਹਾਈ ਕਮਾਂਡ ਕਿਸੇ ਹੋਰ ਲੀਡਰ ਨੂੰ, ਜਿਹੜਾ ਲੀਡਰ ਅੱਜ ਤੱਕ punjab ਦੀ ਕਾਂਗਰਸ ਦੀ ਸਿਆਸਤ ਤੋਂ ਦੂਰ ਰਿਹਾ ਹੋਵੇ ਔਰ ਜਿਹਦਾ ਸਬੰਧ punjab ਨਾਲ ਨਾ ਹੋਵੇ, ਕਿਉਂਕਿ ਕਿਸ਼ੋਰੀ ਲਾਲ ਜੀ ਲੁਧਿਆਣੇ ਨਾਲ ਸੰਬੰਧਿਤ ਹੈ, ਇਸ ਕਰਕੇ
ਫੇਰ ਤਾਂ ਡੱਲਾ ਸਾਹਿਬ ਫੇਰ ਕਿਤੇ ਦੱਖਣ ਵਾਲੇ ਪਾਸਿਓਂ ਹੀ ਲੈ ਕੇ ਆਉਣਗੇ ਬੰਦਾ।
ਇਹ ਮੈਂ ਕਹਿੰਦਾ ਜਿੱਧਰੋਂ ਮਰਜ਼ੀ ਲਿਆਉਣ, ਪਤਾਲ ਚੋਂ ਲਿਆਉਣ ਕਾਂਗਰਸ ਵਾਲੇ, ਪਰ ਇਹ ਲਿਆਉਣਗੇ ਲੀਡਰ ਇਸ ਵਾਰ ਇਹੋ ਜਿਹਾ ਜਿਹਦੇ ਇਹਨਾਂ ਨਾਲ ਸੰਬੰਧ ਨਾ ਹੋਣ ਕਿਸੇ ਨਾਲ, ਭਾਵੇਂ ਜਮਾਂ ਨਵਾਂ ਨਕੋਰ ਲਿਆਉਣ। ਹਾਂ, ਇੱਕ ਪਿੱਛੇ ਜੇ ਇੱਕ ਸਹਿ ਪ੍ਰਭਾਰੀ ਸੀ, ਉਹਨਾਂ ਨੇ ਬੜੀ ਮਿਹਨਤ ਕੀਤੀ, ਉਹ ਬੁਲਾਰੇ ਵੀ ਨੇ ਉਹਨਾਂ ਦੇ ਕੌਮੀ ਪੱਧਰ ਤੇ ਸ਼ਰਮਾ ਜੀ, ਉਹਨਾਂ ਨੂੰ ਵੀ ਵਾਪਸੀ ਕਰਾਈ ਜਾ ਸਕਦੀ ਹੈ ਬਤੌਰ ਪ੍ਰਭਾਰੀ। ਹੁਣ ਸੰਦੀਪ ਜੀ, ਨਵਾਂ ਪ੍ਰਭਾਰੀ ਕਾਂਗਰਸ ਲਾਉਣਾ ਮਜਬੂਰੀ ਹੋ ਜੂਗੀ, ਪਰ ਰਾਹੁਲ ਗਾਂਧੀ ਦੀ ਚਿੰਤਾ ਇਸ ਗੱਲ ਤੇ ਆ ਗਈ ਕਿ ਹੁਣ ਅਸੀਂ ਜਿਹੜਾ ਪ੍ਰਭਾਰੀ ਲਾਵਾਂਗੇ ਕਿ ਉਹ ਸਾਰਿਆਂ ਨੂੰ ਇਕੱਠੇ ਕਰਨ 'ਚ ਕਾਮਯਾਬ ਹੋ ਜੂ। ਕਈ ਵਾਰੀ ਹੁੰਦਾ ਕੀ ਹੈ, ਕਈ ਬਿਮਾਰੀਆਂ ਇਹੋ ਜਿਹੀਆਂ ਹੁੰਦੀਆਂ ਸੰਦੀਪ ਜੀ, ਉਹਨਾਂ ਦਾ ਇਲਾਜ ਨਹੀਂ ਹੁੰਦਾ, ਫਿਰ ਡਾਕਟਰ ਵੀ ਕਹਿ ਦਿੰਦੇ ਨੇ ਜੀ ਵੀ ਹੁਣ ਅਰਦਾਸ ਕਰੋ ਜੀ, ਬਸ ਰੱਬ ਤੇ ਭਰੋਸਾ ਰੱਖੋ। ਹੁਣ ਅਸਲ 'ਚ ਜਿਹੜੀ ਫੁੱਟ ਦੀ ਪੋਜੀਸ਼ਨ ਹੈ ਨਾ ਕਾਂਗਰਸ 'ਚ, ਉਹ ਰੱਬ ਤੇ ਛੱਡਣ ਵਾਲੀ ਗੱਲ ਆ ਗਈ ਵੀ ਹੁਣ ਜੋ ਰੱਬ ਨੂੰ ਮਨਜ਼ੂਰ ਹੈ ਜੀ। ਹੁਣ ਕਾਂਗਰਸ 'ਚ ਰਾਹੁਲ ਗਾਂਧੀ ਵੀ ਇਹ ਸੋਚਦਾ ਹੋਣਾ ਵੀ ਚਲੋ ਜੋ ਰੱਬ ਨੂੰ ਮਨਜ਼ੂਰ ਹੈ, ਹੁਣ ਵੀ ਅਸੀਂ ਤਾਂ ਆਪਣਾ ਪੂਰਾ ਜ਼ੋਰ ਲਾ ਲਿਆ। ਸੋ ਮੈਨੂੰ ਲੱਗਦਾ ਗੱਲ ਇੱਥੇ ਆ ਕੇ ਖੜ ਗਈ।
ਤੇ ਡੱਲਾ ਸਾਹਿਬ, ਇਹ ਦੱਸੋ ਵੀ ਹੁਣ ਇਹ ਜਿਹੜੀ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਹੋਣੀ ਹੈ, ਉਮੀਦਵਾਰ ਦੀ ਤਲਾਸ਼ ਸ਼ੁਰੂ ਹੋ ਗਈ ਹੈ, ਇਹ ਉਮੀਦਵਾਰ ਦੀ ਤਲਾਸ਼ 5 ਮੈਂਬਰੀ ਕਮੇਟੀ ਕਰ ਰਹੀ ਹੈ ਜਾਂ ਅੰਮ੍ਰਿਤਪਾਲ ਦਾ ਧੜਾ ਕਰ ਰਿਹਾ? ਕਿਉਂਕਿ ਜਿਹੜਾ ਤਰਨਤਾਰਨ ਹੈ ਉਹ ਆਪਣਾ ਲੋਕ ਸਭਾ ਹਲਕਾ ਖਡੂਰ ਸਾਹਿਬ ਹੈ ਤੇ ਖਡੂਰ ਸਭਾ ਤੋਂ ਹੀ ਮੈਂਬਰ ਪਾਰਲੀਮੈਂਟ ਹੈ ਅੰਮ੍ਰਿਤਪਾਲ ਸਿੰਘ ਖਾਲਸਾ।
ਤੁਹਾਡਾ ਸਵਾਲ ਬੜਾ ਦਿਲਚਸਪ ਹੈ। ਪਹਿਲੀ ਤਾਂ ਗੱਲ ਇਹ ਹੈ ਸੰਦੀਪ ਜੀ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਗਏ ਪੰਜ ਮੈਂਬਰੀ ਕਮੇਟੀ ਦੇ ਨਾਲ ਨਾਲ ਵਾਰਸ ਪੰਜਾਬ ਵਾਲੇ, ਮੈਨੂੰ ਇਹ ਲੱਗਦਾ ਹੈ ਕਿ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ, ਵਾਰਸ ਪੰਜਾਬ ਦੀ ਲੀਡਰਸ਼ਿਪ, ਧੜੇ ਵਾਲੀ ਗੱਲ ਤਾਂ ਮੁੱਕ ਗਈ। ਹੁਣ ਤਾਂ ਇਹ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਕੱਠੇ ਸਮਰਪਿਤ ਨੇ। ਹੁਣ ਇਹ ਗੱਲ ਮੁੱਕ ਗਈ ਵੀ ਇਹਨਾਂ ਚੋਂ ਪੰਜ ਮੈਂਬਰੀ ਕਮੇਟੀ ਜਾਂ ਅੰਮ੍ਰਿਤਪਾਲ ਦਾ ਧੜਾ, ਉਹ ਗੱਲ ਖਤਮ ਹੋ ਗਈ ਮੈਨੂੰ ਲੱਗਦਾ, ਕਿਉਂਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਇਹਨਾਂ ਨੇ ਸਾਂਝੇ ਤੌਰ ਤੇ ਲੜਨੀਆਂ ਨੇ ਇੱਕ ਹੋ ਕੇ। ਜਦੋਂ shiromani ਕਮੇਟੀ ਇਹਨਾਂ ਨੇ ਜਿੱਤ ਲਈ ਇੱਕ ਹੋ ਕੇ, ਤੇ ਫਿਰ ਕਿਹੜਾ ਕੈਂਡੀਡੇਟ ਲੜਨਾ ਹੈ, ਕੋਈ ਰੌਲਾ ਰਹਿਣਾ ਹੀ ਨਹੀਂ। ਤਾਂ ਮੈਂ ਤੁਹਾਡੇ ਸਵਾਲ ਤੋਂ ਬਿਲਕੁਲ ਵੱਖਰੀ ਰਾਹ ਤੇ ਤੁਰ ਗਿਆ। ਕੈਂਡੀਡੇਟ ਸਰਬ ਪ੍ਰਮਾਣਿਤ ਲੈ ਕੇ ਆਉਣਗੇ, ਕਿਉਂਕਿ ਉਮੀਦ ਹੈ ਬਿਹਾਰ ਦੀਆਂ ਚੋਣਾਂ ਦੇ ਨਾਲ ਨਵੰਬਰ 'ਚ ਇੱਥੇ ਵੋਟਾਂ ਪੈ ਜਾਣੀਆਂ, ਤੇ ਮੈਨੂੰ ਲੱਗਦਾ ਨਵੰਬਰ ਤੋਂ ਪਹਿਲਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਪੈ ਜਾਣੀਆਂ। ਅਕਤੂਬਰ ਤੱਕ, ਸਤੰਬਰ ਐਂਡ ਜਾਂ ਅਕਤੂਬਰ ਤੱਕ ਐਸਜੀਪੀਸੀ ਦੀਆਂ ਚੋਣਾਂ ਸੰਦੀਪ ਜੀ ਹੋ ਜਾਣੀਆਂ ਨੇ, ਔਰ ਐਸਜੀਪੀਸੀ ਜਿਹੜਾ ਜਿੱਤ ਗਿਆ ਫਿਰ shiromani akali dal ਦੀ ਪੁਨਰ ਸੁਰਜੀਤੀ ਦਾ ਰਾਹ ਖੁੱਲ ਗਿਆ। ਔਰ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਅਤੀ ਸੂਝ-ਬੂਝ ਨਾਲ ਅੱਗੇ ਵਧ ਰਹੀ ਹੈ। ਕਿਸੇ ਤਰ੍ਹਾਂ ਦੀ ਫੁੱਟ ਨਹੀਂ, ਪ੍ਰਧਾਨਗੀ ਦਾ ਰੌਲਾ ਨਹੀਂ, ਕਿਸੇ ਤਰ੍ਹਾਂ ਦੀ ਪੋਲੀਟੀਕਲ ਈਗੋ ਨਹੀਂ। ਔਰ ਵਾਰਸ ਪੰਜਾਬ ਦੀ ਲੀਡਰਸ਼ਿਪ ਨੇ ਵੀ ਖੁੱਲ ਕੇ ਹੱਥ ਵਧਾ ਤੇ ਸਮਰਪਣ ਇੱਕ ਤਰੀਕੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਾਰਿਆਂ ਦਾ। ਧੜੇ ਵਾਲਾ ਕੰਮ ਇੱਧਰ ਖਤਮ ਹੋ ਗਿਆ, ਧੜੇ ਵਾਲਾ ਕੰਮ ਤਾਂ sukhbir ਵਾਲੇ ਪਾਸੇ ਹੀ ਰਹਿ ਗਿਆ, ਜਾਂ ਕਾਂਗਰਸ 'ਚ ਕਹਿ ਲਓ ਜਾਂ ਆਮ ਆਦਮੀ ਪਾਰਟੀ 'ਚ ਕਹਿ ਲਓ ਵੀ ਪੰਜਾਬ ਵਾਲੇ ਤੇ ਦਿੱਲੀ ਵਾਲੇ, ਪਰ ਉਧਰ ਵੀ ਧੜੇਬਾਜ਼ੀ ਘੱਟ ਹੀ ਹੈ, ਕੋਈ ਬਹੁਤੀ ਜ਼ਿਆਦਾ ਨਹੀਂ ਆਪ 'ਚ।
ਸੋ ਇਸ ਕਰਕੇ ਸੰਦੀਪ ਜੀ,
ਤੇ ਡੱਲਾ ਸਾਹਿਬ, ਇਹਦੇ ਨਾਲ ਹੀ ਤੁਸੀਂ ਇਹ ਗੱਲ ਜੋੜਿਓ, ਜਿੱਦਾਂ ਤੁਸੀਂ sukhbir ਧੜੇ ਦੀ ਗੱਲ ਕੀਤੀ, sukhbir badal ਹੋਣਾ ਦੀ, giani ਰਘਬੀਰ singh ਵਾਲਾ ਜਿਹੜਾ ਮਸਲਾ ਵੱਡਾ ਹੋਇਆ ਪਿਛਲੇ ਦਿਨੀ, ਉਹ ਹੁਣ ਕਈ ਮੋੜ ਘੋੜ ਜਿਹੜਾ ਉਹ ਕੱਟ ਰਿਹਾ। ਇਹਦਾ sukhbir badal ਧੜੇ ਨੂੰ ਕੋਈ ਨੁਕਸਾਨ ਵੀ ਹੋ ਸਕਦਾ ਵੀ ਇੰਨਾ ਪ੍ਰੈਸ਼ਰਾਈਜ਼ ਕਿਉਂ ਕੀਤਾ ਜਾ ਰਿਹਾ ਧਾਰਮਿਕ ਸੰਸਥਾਵਾਂ ਦੇ ਏਡੇ ਵੱਡੇ ਅਹੁਦਿਆਂ ਦੇ ਉੱਤੇ ਜਿਹੜੇ ਸ਼ਖਸ ਜਿਹੜੇ ਸੁਸ਼ੋਭਿਤ ਨੇ?
ਦੇਖੋ, sukhbir badal ਨੇ ਨਾ ਵਿਸਾਖੀ ਮੌਕੇ ਭਾਸ਼ਣ ਦਿੱਤਾ ਸੀ ਕਿ ਤਖਤ ਸਾਹਿਬਾਨਾਂ ਤੇ ਕਬਜ਼ੇ ਹੋ ਗਏ ਸੀ, ਤੇ ਜਦੋਂ ਹਟਾਏ ਗਏ, giani harpreet singh ਹਟਾਏ ਗਏ, ਬੜੇ ਸਤਿਕਾਰਯੋਗ ਨੇ, ਗਿਆਨੀ ਸੁਲਤਾਨ singh, giani ਰਘਬੀਰ singh ਹਟਾਏ ਗਏ। ਪਰ giani ਰਘਬੀਰ singh ਬਤੌਰ ਹੈੱਡ ਗ੍ਰੰਥੀ ਤਾਂ ਸੇਵਾਵਾਂ ਦੇ ਰਹੇ ਨੇ। ਸੋ ਮੈਨੂੰ ਇਹ ਲੱਗਦਾ ਹੈ ਵੀ ਕਿਤੇ ਨਾ ਕਿਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਨਾ ਸੋਚਦੀ ਹੋਵੇ ਕਿ giani ਰਘਬੀਰ singh 2 ਦਸੰਬਰ ਦੇ ਹੁਕਮਨਾਮੇ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ giani ਰਘਬੀਰ singh ਪੂਰਨ ਜਥੇਦਾਰ, ਤੇ ਮੈਨੂੰ ਇਹ ਲੱਗਦਾ ਹੈ ਵੀ ਕਿਤੇ ਨਾ ਕਿਤੇ ਉਹ ਇਹ ਸੋਚਦੇ ਹੋਣਗੇ ਵੀ ਕਿਉਂ ਨਾ ਅਸੀਂ giani ਰਘਬੀਰ singh ਹੋਣਾ ਨੂੰ ਇਸ ਸੇਵਾ ਤੋਂ ਕਿਸੇ ਹੋਰ ਸੇਵਾ ਤੇ ਭੇਜ ਦਈਏ। ਕੱਲ੍ਹ ਨੂੰ ਭਵਿੱਖ 'ਚ ਅਗਰ ਦੁਬਾਰਾ 5 singh ਸਾਹਿਬਾਨਾਂ ਦੀ ਮੀਟਿੰਗ ਬੁਲਾਉਣੀ ਪੈਂਦੀ ਹੈ, singh ਸਾਹਿਬਾਨਾਂ ਦਾ ਕੋਰਮ ਪੂਰਾ ਕਰਨਾ ਪੈਂਦਾ ਹੈ, ਤੇ ਇਹਨਾਂ ਦੀ ਕੋਸ਼ਿਸ਼ ਇਹ ਹੋਣੀ ਹੈ ਕਿ giani ਰਘਬੀਰ singh ਅਜਿਹੇ ਮੌਕੇ ਤੇ ਸਾਡੇ ਲਈ, ਕਿਉਂਕਿ ਇਹਨਾਂ ਦੇ ਵਿਚਾਰਧਾਰਕ ਮਤਭੇਦ ਤਾਂ ਹੈਗੇ ਨੇ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਐਸਜੀਪੀਸੀ ਮੈਂਬਰਾਂ ਨੇ ਜਦੋਂ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ, ਕਿਸ ਤਰ੍ਹਾਂ ਦੇ ਸਵਾਲ ਚੱਕੇ, ਇਹਦਾ ਮਤਲਬ ਹੈ ਸੇਵਾਵਾਂ ਔਰ ਸਮਰਪਣ ਨੂੰ ਲੈ ਕੇ ਇਹਨਾਂ ਦੇ giani ਰਘਬੀਰ singh ਦੇ ਨਾਲ ਸੇਵਾਵਾਂ ਔਰ ਸਮਰਪਣ ਨੂੰ ਲੈ ਕੇ ਕੋਈ ਮਤਭੇਦ ਤਾਂ ਹੈਗੇ ਹੀ ਨੇ, ਤਾਂ ਹੀ ਉਹਨਾਂ ਨੂੰ ਹਟਾਇਆ ਗਿਆ ਨਾ ਜਦੋਂ ਕੁਝ ਉਹਨਾਂ ਤੇ ਉੱਤੇ ਕਿੰਤੂ ਪਰੰਤੂ ਕੀਤੇ ਗਏ। ਤੇ ਕਈ ਵਾਰੀ ਇਹ ਕੋਸ਼ਿਸ਼ ਹੁੰਦੀ ਆ ਵੀ ਹੌਲੀ ਹੌਲੀ ਜਿਹੜੇ ਲੋਕ ਸਾਨੂੰ ਸਾਡੀ ਸਿਧਾਂਤਕ ਸੋਚ ਨਾਲ ਖੜੇ ਨਹੀਂ ਦਿਖਦੇ, ਉਹਨਾਂ ਨੂੰ ਹੌਲੀ ਹੌਲੀ ਲਾਂਭੇ ਕਰ ਦਿਓ। ਇਹ ਏਜੰਡਾ ਹੋ ਸਕਦਾ। ਇਸੇ ਕਰਕੇ giani ਰਘਬੀਰ singh ਵੀ ਚਿੰਤਿਤ ਹੋਏ, ਉਹਨਾਂ ਨੂੰ ਜਾਣਾ ਪਿਆ ਹਾਈ ਕੋਰਟ ਤੱਕ, ਉਹਨਾਂ ਨੇ ਕੈਵੀਏਟ ਪਾਈ। ਭਾਵੇਂ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਮੈਂ ਜਿਸ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸੇਵਾ ਦਿੱਤੀ ਹੈ, ਸੋ ਦੁਨਿਆਵੀ ਅਦਾਲਤਾਂ ਦੇ ਵਿੱਚ ਮੈਂ ਜਾਵਾਂ, ਇਹ ਕੌਮ ਲਈ ਸੁਨੇਹਾ ਚੰਗਾ ਨਹੀਂ, ਉਹਨਾਂ ਨੇ ਮਹਿਸੂਸ ਕੀਤਾ। ਔਰ ਲੋਕਾਂ ਨੇ ਜਦੋਂ ਦੇਖੋ ਫਰਕ ਕੀ ਹੈ, giani ਰਘਬੀਰ singh ਨੂੰ ਲੋਕਾਂ ਨੇ ਇੱਕ ਵਾਰ ਬੇਨਤੀ ਕੀਤੀ, ਅਗਲੇ ਦਿਨ ਉਹਨਾਂ ਨੇ ਅਦਾਲਤ ਤੋਂ ਆਪਣੀ ਕੈਵੀਏਟ ਵਾਪਸ ਲੈਣ ਦਾ ਹੁਕਮ ਕਰਤਾ ਉਸੇ ਦਿਨ ਹੀ। ਤੇ ਇਸੇ ਤਰ੍ਹਾਂ ਦੀਆਂ ਅਪੀਲਾਂ ਸੰਗਤ sukhbir badal ਨੂੰ ਕਰਦੀ ਰਹੀ, ਲੀਡਰਸ਼ਿਪ sukhbir badal ਨੂੰ ਕਰਦੀ ਰਹੀ, ਹਰਜਿੰਦਰ singh ਧਾਮੀ ਨੂੰ ਕਰਦੀ ਰਹੀ।
ਉਹਨਾਂ ਨੇ ਉੱਕਾ ਧਿਆਨ ਨਹੀਂ ਦਿੱਤਾ। ਉਹ ਕਹਿੰਦੇ ਅਸੀਂ ਸਹੀ ਹਾਂ। ਜਿਹੜੀ ਸੁਧਾਰ ਲਹਿਰ ਦੀ ਲੀਡਰਸ਼ਿਪ ਸੀ, ਹੋਰ ਲੀਡਰਸ਼ਿਪ ਸੀ, ਜਿਹੜੇ sukhbir badal ਨੂੰ ਕਹਿੰਦੇ ਰਹੇ ਵੀ ਤੁਸੀਂ ਥੋੜੀ ਦੇਰ ਅਹੁਦਾ ਛੱਡ ਦਿਓ ਜੀ, ਝੁੰਦਾ ਕਮੇਟੀ ਲੋਕਾਂ 'ਚ ਗਈ, ਲੋਕ ਚਾਹੁੰਦੇ ਨੇ ਜੀ ਨਵੀਂ ਲੀਡਰਸ਼ਿਪ ਆਵੇ। sukhbir badal ਨੇ ਉੱਕਾ ਧਿਆਨ ਨਹੀਂ ਦਿੱਤਾ। ਜਿਵੇਂ ਪੰਜਾਬੀ ਦੀ ਕਹਾਵਤ ਹੈ ਨਾ ਵੀ ਇੱਕ ਪਾਸਿਓਂ ਸੁਣੀ ਤੇ ਦੂਜੇ ਪਾਸਿਓਂ ਕੰਨਾਂ 'ਚੋਂ ਗੱਲ ਕੱਢਤੀ। ਸੋ ਇਹ ਫਰਕ ਹੈ ਬੁਨਿਆਦੀ ਤੌਰ ਤੇ। ਪਰ ਮੈਨੂੰ ਇਹ ਲੱਗਦਾ ਕਿ giani ਰਘਬੀਰ singh ਦਾ ਬਹੁਤ ਸਤਿਕਾਰ ਹੈ ਲੋਕਾਂ 'ਚ, ਔਰ ਲੋਕਾਂ ਦੀ ਗੱਲ ਮੰਨ ਕੇ ਜਿਹੜੀ ਉਹਨਾਂ ਨੇ ਕੈਵੀਏਟ ਵਾਪਸ ਲੈ ਲਈ, ਉਹਨਾਂ ਦਾ ਕੱਦ ਹੋਰ ਉੱਚਾ ਹੋ ਗਿਆ ਵੀ ਠੀਕ ਹੈ। ਕੋਈ ਵੀ ਮਨੁੱਖ, ਦੇਖੋ ਹੈ ਤਾਂ giani ਰਘਬੀਰ singh ਵੀ ਮਨੁੱਖ ਨੇ ਨਾ।
ਜੀ ਬਿਲਕੁਲ।
ਮਸ਼ੀਨਾਂ ਤੋਂ ਐਰਰ ਹੋ ਜਾਂਦੀ ਹੈ, ਮਨੁੱਖ ਤੋਂ ਕਲੈਰੀਕਲ ਐਰਰ ਹੋ ਜਾਂਦੀ ਹੈ। ਕਈ ਵਾਰੀ ਕਿਸੇ ਗੱਲ ਨੂੰ ਬੇਧਿਆਨੀ 'ਚ ਬੰਦਾ ਹਾਮੀ ਵੀ ਭਰ ਦਿੰਦਾ ਵੀ ਠੀਕ ਆ ਕਰ ਦਿਓ, ਬਾਅਦ 'ਚ ਕਹਿੰਦਾ ਓਹੋ ਮੈਨੂੰ ਤਾਂ ਪਤਾ ਨਹੀਂ ਸੀ ਭਾਈ ਆਹ ਕੰਮ ਹੈ, ਤੂੰ ਮੈਨੂੰ ਸਮਝਾ ਹੀ ਦੇਣਾ ਸੀ ਇੱਕ ਵਾਰੀ। ਸੋ ਉਹਨਾਂ ਨੇ ਵਡੱਪਣ ਦਿਖਾਇਆ ਔਰ ਆਪਣਾ ਕੱਦ ਵੱਡਾ ਕੀਤਾ, ਔਰ ਲੋਕਾਂ ਦਾ ਉਹਨਾਂ ਦੇ ਪ੍ਰਤੀ ਉਸੇ ਤਰ੍ਹਾਂ ਦਾ ਆਦਰ ਹੈ ਲੋਕਾਂ ਦੇ ਵਿੱਚ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਸੰਦੀਪ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਜ਼ਰੂਰ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।